ਅੱਛਾ, ਅੱਗੇ ਨਾਲੋਂ ਘਟ ਗਿਆ।
ਅੱਗੇ ਨਾਲੋਂ ਬਹੁਤ ਘਟ ਗਿਆ।
ਇਹਦਾ ਕੀ ਲੱਗਦਾ ਤੁਹਾਨੂੰ, ਕਿਉਂ ਘਟ ਗਿਆ?
ਪਤਾ ਨਹੀਂ ਹੁਣ ਤਾਂ ਕੀ, ਇਹ ਤਾਂ ਹੁਣ ਵੀ ਕੁਦਰਤ ਦਾ ਆਪਾਂ ਨੂੰ ਕੋਈ ਪਤਾ ਨਹੀਂ ਹੈਗਾ ਵੀ ਕਾਹਤੇ ਘਟਿਆ।
ਵੀ ਲੋਕ ਲੜੀਆਂ ਲੈਣਾ ਜ਼ਿਆਦਾ?
ਨਾ, ਲੜੀਆਂ ਨਹੀਂ, ਅੱਜ ਤਾਂ ਦਿੰਦੇ ਨੇ, ਹੁਣ ਇਹ ਨਹੀਂ ਨਾ ਪਤਾ ਕਾਹਤੇ ਘਟਿਆ। ਹਾਂ, ਯਾਨੀ ਹੁਣ ਸਟੀਲ ਦੇ, ਲੋਹੇ ਦੇ ਉਹ ਹੋਣ ਲੱਗ ਗਏ ਨਾ।
ਹਾਂਜੀ ਹਾਂਜੀ।
ਇਹ ਕਰਕੇ ਘਟ ਜਾਂਦਾ।
ਅੱਛਾ, ਮੈਂ ਇਹ ਵੇਖ ਰਿਹਾ ਵਾਂ ਵੀ ਤੁਸੀਂ ਐਤਕੀ ਮਿਹਨਤ ਵੀ ਬਹੁਤ ਕੀਤੀ ਹੋਈ ਆ, ਰੰਗ ਰੋਗਨ ਬਹੁਤ ਕੀਤਾ ਹੈ।
ਮਹਿੰਗੇ ਨੇ ਰੰਗ ਰੋਗਨ, ਸਾਰੇ ਹੀ ਮਹਿੰਗੇ ਨੇ, ਸਾਨੂੰ ਤਾਂ ਕੁਛ ਨਹੀਂ ਬਹਿੰਦਾ ਇਹਨਾਂ ਚੋਂ। ਨਾ ਕੀ ਕਹਿਣਾ, 10-15 ਰੁਪਈਏ ਵੀ ਪਿੱਛੋਂ ਅਸੀਂ ਖੱਟਦੇ ਹਾਂ।
ਹਾਂਜੀ ਹਾਂਜੀ।
ਹਾਂ, ਇੰਨਾ ਨਹੀਂ ਸਾਨੂੰ ਪੈਂਦਾ ਹੈਗਾ।
ਤੇ ਆਹੀ 2-3 ਦਿਨ ਹੁੰਦੇ ਆ ਕੰਮ ਕਰਨ ਦੇ।
ਬਸ ਆਹੀ 2 ਦਿਨ ਹੁਣ, ਫਿਰ ਤਾਂ ਜਮਾ ਹੀ ਘਟ ਜਾਂਦਾ। ਹਾਂਜੀ।
ਅੱਛਾ, ਸਾਲ ਦੇ ਬਾਕੀ ਸਮੇਂ ਫਿਰ ਕਿਵੇਂ ਗੁਜ਼ਾਰਾ ਹੁੰਦਾ, ਕੀ ਕਰਦੇ ਹੋ?
ਕੀ ਕਰਦੇ ਹੁਣ ਭਾਈ, ਹੁਣ ਕਿਆ ਕਰੀਏ ਹੁਣ, ਇਹ ਕਿਹੜਾ ਹੁਣ ਸਾਡੇ ਵੱਸ ਦੀ ਗੱਲ ਆ। ਹਾਂ, ਇਹ ਤਾਂ ਹੁਣ ਪਰਮਾਤਮਾ ਹੀ ਜਾਣੇ।
ਫਿਰ ਉਦੋਂ ਵੀ ਮਿੱਟੀ ਦੇ ਭਾਂਡਿਆਂ ਨਾਲ ਹੀ ਵੀ?
ਮਹਿੰਗਾਈ ਜਿਹੜੀ ਇੰਨੀ ਕਰੀ ਆ ਗੌਰਮੈਂਟ ਨੇ, ਉਹ ਵੀ ਦੇਖੋ।
ਜੀ।
ਹਾਂ, ਇਹ ਵੀ ਮਹਿੰਗਾਈ ਨਾਲ ਅਗਲਾ ਕਹਿੰਦਾ ਮਹਿੰਗਾਈ ਇੰਨੀ ਆ, ਘਟ ਗਿਆ, ਘਟ ਜਾਂਦਾ ਨੇ।